ਬੀਜੇਪੀ ਦੇ ਉਮੀਦਵਾਰ ਲਗਾਤਾਰ ਕੋਸ਼ਿਸ਼ ਕਰ ਰਹੇ ਨੇ ਕਿ ਕਿਸਾਨਾਂ ਦੇ ਨਾਲ ਖਾਸ ਕਰਕੇ ਕੋਈ ਸਹਿਮਤੀ ਬਣ ਸਕੇ, ਕਿਸਾਨਾਂ ਦੇ ਨਾਲ ਕੋਈ ਰਾਬਤਾ ਹੋ ਸਕੇ, ਕਿਤੇ ਨਾ ਕਿਤੇ ਕੋਈ ਵਿਚਲਾ ਰਾਹ ਨਿਕਲ ਸਕੇ, ਜਿਹਦੇ ਨਾਲ ਬੀਜੇਪੀ ਵਾਲਿਆਂ ਦਾ ਪੈਰ ਜਮਾਉਣਾ ਭੋਰਾ ਕੁ ਸੌਖਾ ਹੋ ਜਾਵੇ, ਪਰ ਕਿਸਾਨ ਉਹਨਾਂ ਨੂੰ ਓਨੇ ਕੁ ਪੈਰ ਜਮਾਉਣ ਜੋਗੀ ਵੀ ਜ਼ਮੀਨ ਨਹੀਂ ਦੇ ਰਹੇ। ਇਹਨਾਂ ਹਾਲਾਤਾਂ ਦੇ ਨਾਲ ਨਜਿੱਠਣ ਵਾਲੇ ਇੱਕ ਇਹੋ ਜਿਹੇ ਬੀਜੇਪੀ ਦੇ ਉਮੀਦਵਾਰ ਨੇ ਜਿਹੜੇ ਇੱਕ ਟਾਈਮ ਦੇ ਉੱਤੇ ਦਿੱਲੀ ਦੇ ਵਿੱਚ ਖਾਸ ਕਰਕੇ ਰਸੂਖ ਰੱਖ ਚੁੱਕੇ ਨੇ ਔਰ ਪੰਜਾਬ ਦੇ ਵਿੱਚ ਹੁਣ ਆਏ ਨੇ। ਫਰੀਦਕੋਟ ਤੋਂ ਉਮੀਦਵਾਰ ਹੰਸਰਾਜ ਹੰਸ ਦੀ ਮੁਰਾਦ ਹੈ ਔਰ ਹੰਸਰਾਜ ਹੰਸ ਇੱਕ ਇਹੋ ਜਿਹੇ ਉਮੀਦਵਾਰ ਹੈ ਜਿਨ੍ਹਾਂ ਨੂੰ ਕਿਸਾਨਾਂ ਦਾ ਵਿਰੋਧ ਸਭ ਤੋਂ ਵੱਧ ਸਹਿਣਾ ਪਿਆ। ਉਹੀ ਹੰਸਰਾਜ ਹੰਸ ਜਿਹੜੇ ਦਾਅਵਾ ਕਰਦੇ ਸੀ ਕਿ ਕਿਸਾਨ ਉਹਨਾਂ ਦੇ ਨਾਲ ਨੇ, ਹੁਣ ਕਿਸਾਨਾਂ ਤੋਂ ਪਰਾਂ ਭੱਜਦੇ ਨਜ਼ਰ ਆ ਰਹੇ ਨੇ, ਪਰ ਕਿਸਾਨਾਂ ਨੂੰ ਹੁਣ ਉਹਨਾਂ ਨੇ ਜਵਾਬ ਦਿੱਤਾ। ਕਿਸਾਨ ਜਿਹੜੇ ਹੰਸਰਾਜ ਹੰਸ ਨੂੰ ਪਿੰਡਾਂ 'ਚ ਨਹੀਂ ਵੜਨ ਦੇ ਰਹੇ ਸੀ, ਉਹਨਾਂ ਨੂੰ ਆਪਣਾ ਪ੍ਰਚਾਰ ਨਹੀਂ ਕਰਨ ਦੇ ਰਹੇ ਸੀ, ਆਪਣੀਆਂ ਮੀਟਿੰਗਸ ਨਹੀਂ ਕਰਨ ਦੇ ਰਹੇ ਸੀ, ਉਹਨਾਂ ਕਿਸਾਨਾਂ ਨੂੰ ਹੰਸਰਾਜ ਹੰਸ ਜਵਾਬ ਦਿੰਦੇ ਨਜ਼ਰ ਆਏ ਨੇ। ਹੰਸਰਾਜ ਹੰਸ ਨੇ ਉਹਨਾਂ ਨੂੰ ਜਵਾਬ ਦਿੱਤਾ ਹੈ, ਪਰ ਜਵਾਬ ਵੀ ਇੱਕ ਵਿਲੱਖਣ ਤਰੀਕੇ ਦੇ ਨਾਲ। ਹੰਸਰਾਜ ਹੰਸ ਗਾਇਕੀ ਦੇ ਆਲਮ ਦੇ ਵਿੱਚ ਖਾਸੇ ਜਾਣੇ ਜਾਂਦੇ ਨੇ। ਗਾਇਕੀ ਦੀ ਦੁਨੀਆ ਦੇ ਵਿੱਚ ਹੰਸਰਾਜ ਹੰਸ ਦਾ ਨਾਮ ਜਿਹੜਾ ਆ ਉਹਦਾ ਸਿੱਕਾ ਚੱਲਦਾ, ਔਰ ਹੰਸਰਾਜ ਹੰਸ ਨੇ ਉਸੇ ਅੰਦਾਜ਼ ਦੇ ਵਿੱਚ, ਉਸੇ ਗਾਇਕੀ ਦੇ ਅੰਦਾਜ਼ ਦੇ ਵਿੱਚ ਕਿਸਾਨਾਂ ਨੂੰ ਜਵਾਬ ਦਿੱਤਾ, ਖਾਸ ਕਰਕੇ ਵਿਰੋਧ ਕਰਨ ਵਾਲੇ ਕਿਸਾਨਾਂ ਨੂੰ, ਗਾਲਾਂ ਕੱਢਣ ਵਾਲੇ ਕਿਸਾਨਾਂ ਨੂੰ, ਧੱਕਾ ਮੁੱਕੀ ਕਰਨ ਵਾਲੇ ਕਿਸਾਨਾਂ ਨੂੰ ਹੰਸਰਾਜ ਹੰਸ ਜਵਾਬ ਦਿੰਦੇ ਨਜ਼ਰ ਆਏ ਨੇ। ਆਪਣੇ ਅੰਦਾਜ਼ ਦੇ ਵਿੱਚ ਗੀਤ ਗਾਇਆ ਆ। ਢਾਬੇ ਤੇ ਬੈਠੇ ਚਾਹ ਪੀ ਰਹੇ ਸੀ ਹੰਸਰਾਜ ਹੰਸ ਜਦੋਂ ਉਹਨਾਂ ਨੇ ਇਸ ਅੰਦਾਜ਼ ਦੇ ਵਿੱਚ ਕਿਸਾਨਾਂ ਨੂੰ ਜਵਾਬ ਦਿੱਤਾ। ਲੰਘੇ ਕੁਝ ਦਿਨਾਂ ਤੋਂ ਹੰਸਰਾਜ ਹੰਸ ਦੀ ਸਥਿਤੀ ਸਾਫ਼ ਕਲੀਅਰ ਹੋ ਰਹੀ ਸੀ ਕਿ ਕਿਸ ਤਰ੍ਹਾਂ ਹੁਣ ਹੰਸਰਾਜ ਹੰਸ ਵੀ ਰਿਜ਼ੈਂਟਮੈਂਟ ਦੇ ਵਿੱਚ ਆ ਰਹੇ ਨੇ। ਹੰਸਰਾਜ ਹੰਸ ਨੂੰ ਵੀ ਹੁਣ ਗੁੱਸਾ ਹੌਲੀ-ਹੌਲੀ ਚੜ੍ਹਦਾ ਪਿਆ ਔਰ ਸਾਫ਼ ਪ੍ਰਤੀਤ ਹੋਣ ਲੱਗਿਆ ਸੀ ਕਿ ਕਿਸਾਨਾਂ ਦਾ ਵਿਰੋਧ ਹੁਣ ਹੰਸਰਾਜ ਹੰਸ ਦੇ ਸਿਰ ਉੱਤੋਂ ਲੰਘਣ ਲੱਗ ਗਿਆ, ਜਿਸ ਵਾਸਤੇ ਹੰਸਰਾਜ ਹੰਸ ਜਿਹੜੇ ਨੇ ਉਹ ਆਪ ਹੌਲੀ-ਹੌਲੀ ਕਰਕੇ ਹੀ ਸਹੀ ਪਰ ਗੁੱਸੇ 'ਚ ਆ ਰਹੇ ਨੇ। ਹਾਲਾਂਕਿ ਹੁਣ ਹੰਸਰਾਜ ਹੰਸ ਨੇ ਗੀਤ ਗਾ ਕੇ ਤੇ ਉਹਨਾਂ ਕਿਸਾਨਾਂ ਨੂੰ ਜਵਾਬ ਦਿੱਤਾ ਜਿਹੜੇ ਉਹਨਾਂ ਦਾ ਵਿਰੋਧ ਕਰਦੇ ਨੇ, ਜਿਹੜੇ ਉਹਨਾਂ ਨੂੰ ਗਾਲਾਂ ਕੱਢਦੇ ਨੇ, ਜਿਹੜੇ ਉਹਨਾਂ ਨੂੰ ਅੱਖਾਂ ਦਿਖਾਉਂਦੇ ਨੇ ਤੇ ਜਿਹੜੇ ਧੱਕਾ ਮੁੱਕੀ ਕਰਦੇ ਨੇ। ਕੀ ਕੁਝ ਬੋਲੇ ਨੇ ਹੰਸਰਾਜ ਹੰਸ ਔਰ ਕਿਹੜਾ ਗੀਤ ਗਾ ਲਿਆ, ਆਓ ਸੁਣ ਲੈਂਦੇ ਹਾਂ।
ਜਨਤਾ ਜਿਹੜੀ ਆ, ਸੰਗਤ ਹੈ ਜਿਹੜੀ, ਉਹਦਾ ਆਸ਼ੀਰਵਾਦ ਲੈ ਰਹੇ ਆ। ਜਿੱਥੇ ਕਿਤੇ ਮੁਹੱਬਤ ਵਾਲਾ ਸਟੇਸ਼ਨ ਆਉਂਦਾ ਰੁਕ ਜਾਈਦਾ, ਤੇ ਜਿੱਥੇ ਕਿਤੇ ਪਿਆਰ ਨਹੀਂ ਮਿਲਦਾ, ਝਿੜਕਾਂ ਮਿਲਦੀਆਂ, ਉੱਥੇ ਫਿਰ ਇਹ ਕਹੀਦਾ, ਜੀਮ ਜੀਂਦਿਆਂ ਨੂੰ ਕਾਹਨੂੰ ਮਾਰਦਾ ਹੈ, ਜੇਕਰ ਮੋਇਆਂ ਨੂੰ ਨਹੀਂ ਜਿਵਾਉਣ ਜੋਗਾ, ਓਏ ਰਲੀਆਂ ਰੂਹਾਂ ਨੂੰ ਕਾਹਨੂੰ ਵਿਛੋੜਦਾ ਹੈ, ਜੇਕਰ ਵਿਛੜੇ ਨਹੀਂ ਮਿਲਾਉਣ ਜੋਗਾ। ਰੱਬ ਤੈਨੂੰ ਕਲਮ ਦਿੱਤੀ, ਐਡੇ ਜ਼ੁਲਮ ਨਾ ਲਿਖ ਮਾਹੀਆ। ਉੱਥੇ ਫਿਰ ਗੱਡੀ ਨਹੀਂ ਉਹ ਰੁਕਦੀ, ਅਸੀਂ ਫਿਰ ਸਪੀਡ ਨਾਲ ਅੱਗੇ ਤੋਂ। ਮੈਂ ਤਾਂ ਆਟੋ ਤੇ ਲੱਗਾ ਹੋਇਆ ਬੰਦਾ ਹਾਂ, ਲੱਸੀ ਮਿਲ ਗਈ ਠੀਕ ਹੈ, ਨਹੀਂ ਤੇ ਗਰਮੀ ਨਾ ਸਰਦੀ ਨਾ ਬਾਰਿਸ਼, ਹਰ ਮੌਸਮ ਨੂੰ ਇੰਜੋਏ ਕਰਨ ਵਾਲਾ ਬੰਦਾ, ਕਿਉਂਕਿ ਮੇਰੀ ਟ੍ਰੇਨਿੰਗ ਬੜੀ ਸਖਤ ਹੋਈ ਹੈ ਨਾ। ਪਹਿਲਾਂ ਕਣਕ ਦੇ ਵੱਢਾਂ 'ਚ ਨੰਗੇ ਪੈਰੀ ਫਿਰੇ, ਫਿਰ ਸਾਰੇ ਜਹਾਨ ਨੇ, ਜਾਂ ਤਾਂ ਮੈਂ ਦੂਰੋਂ ਆਇਆ ਹੋਵਾਂ ਤੇ ਝੂਠ ਬੋਲ ਸਕਾਂ ਤੇ, ਲੇਕਿਨ ਉਹ ਜਿਹੜੀ ਟ੍ਰੇਨਿੰਗ ਹੋਈ ਹੋਈ ਹੈ ਨਾ ਸਖਤ, ਉਹ ਹੁਣ ਮੈਨੂੰ ਨਾ ਗਰਮੀ ਲੱਗਣ ਦਿੰਦੀ ਹੈ ਨਾ ਸਰਦੀ, ਨਾ ਮੈਂ ਥੱਕਦਾ ਨਾ ਅੱਕਦਾ। ਉਦੋਂ ਦਿਲ ਬੁੱਝ ਜਾਂਦਾ, ਕਹਿੰਦਾ ਆਸ਼ਕ ਦਾ ਦਿਲ ਸ਼ੀਸ਼ੇ ਵਰਗਾ, ਜਰਾ ਜ਼ਰਬ ਲੱਗੇ ਟੁੱਟ ਖਲੋਵੇ। ਜਦੋਂ ਕੋਈ ਝਿੜਕਦਾ ਉਦੋਂ ਥੋੜਾ ਮੈਂ ਥੱਕ ਜਾਂਦਾ ਜਾਂ ਮਾੜਾ ਮੋਟਾ, ਅਦਰਵਾਈਜ਼ ਕੰਮ ਕਰਦਾ ਨਹੀਂ ਥੱਕਦਾ।
ਕਿਸਾਨ ਕਾਫੀ ਵਿਰੋਧ ਵੀ ਕਰ ਰਹੇ ਆ ਜੀ।
ਹਾਂਜੀ, ਉਹ ਕਰ ਰਹੇ ਨੇ, ਇਹ ਵੀ ਹੁਕਮ 'ਚ ਹੀ ਹੈ ਜੋ ਹੈ। ਮੈਂ ਮੁਸਕਰਾਉਂਦਾ ਰਹਿੰਦਾ ਹਾਂ, ਉਹ ਗੁੱਸੇ ਨਾਲ ਵੇਖਦੇ ਰਹਿੰਦੇ ਨੇ। ਇੱਕ ਦਿਨ ਮੁਸਕਰਾਹਟ ਨੇ ਹੀ ਉਹਨਾਂ ਨੂੰ ਮੋਹ ਲੈਣਾ ਤੇ ਸ਼ਾਇਦ ਰੱਬ ਦਾ ਵਾਸਤਾ ਪਾਉਣਾ ਮੈਂ ਕਿ ਸ਼ਾਇਦ ਮੁਹੱਬਤ ਜਿੱਤ ਜਾਵੇ। ਹਾਲਾਂਕਿ ਮੁਹੱਬਤ ਨੂੰ ਸਮਝਣ ਵਾਲੇ ਘੱਟ ਲੋਕ ਹੁੰਦੇ ਆ ਦੁਨੀਆ ਦੇ ਵਿੱਚ। ਸ਼ਾਇਦ ਮੁਹੱਬਤ ਜਿੱਤ ਜਾਵੇ, ਪੱਕਾ ਮੁਹੱਬਤ ਜਿੱਤੇ।
ਚੁਣੌਤੀਆਂ ਲੱਗ ਰਹੀਆਂ ਜੀ, ਕਾਫੀ ਚੁਣੌਤੀਆਂ ਚੋਣ ਮੈਦਾਨ ਦੇ ਵਿੱਚ।
ਉਹ ਬੰਦੇ ਨੂੰ ਲੜਨਾ ਹੀ ਨਹੀਂ ਚਾਹੀਦਾ ਜਿਹੜਾ ਚੁਣੌਤੀਆਂ ਸਵੀਕਾਰ ਨਹੀਂ ਕਰਦਾ। ਸੌਫਟ ਰਹੋ, ਡੀਸੈਂਟ ਰਹੋ। ਸੌਫਟ ਡੀਸੈਂਟ ਹੋਣ ਦਾ ਮਤਲਬ ਕਮਜ਼ੋਰ ਹੋਣਾ ਨਹੀਂ ਹੁੰਦਾ। ਕਮਜ਼ੋਰ ਨਹੀਂ ਆਪਾਂ, ਖੌਫਜ਼ਦਾ ਨਹੀਂ ਆਪਾਂ।
Subscribe to One India channel and never miss an update.